ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। Waitangi ਦੇ ਵਿੱਚ ਬੀਤੇ ਐਤਵਾਰ ਸ਼ਾਮੀ ਇੱਕ ਪੈਟਰੋਲ ਸਟੇਸ਼ਨ ਦੇ ਉੱਤੇ ਲੁੱਟ ਦੀ ਵਾਰਦਾਤ ਹੋਈ, ਜਿੱਥੇ ਕਿ ਪੈਟਰੋਲ ਸਟੇਸ਼ਨ ਦੇ ਅਸਿਸਟੈਂਟ ਨੂੰ ਵੀ ਇਸ- ਉਸ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਉਸ ਨੂੰ ਜ਼ਖਮੀ ਕੀਤਾ ਗਿਆ। ਪੁਲਿਸ ਦੇ ਮੁਤਾਬਿਕ ਰਾਤੀ ਅੱਠ ਵੱਜ ਕੇ ਉਨਤਾਲੀ ਮਿੰਟ ਦੇ ਕਰੀਬ ਉਹਨਾਂ ਨੂੰ ਪੈਟਰੋਲ ਸਟੇਸ਼ਨ ਤੇ ਬੁਲਾਇਆ ਗਿਆ, ਜਿੱਥੇ ਕਿ ਅ, ਇਹ ਪੈਟਰੋਲ ਸਟੇਸ਼ਨ Waitangi ਦਾ ਕਾਲਟੈਕਸ ਦੱਸਿਆ ਜਾ ਰਿਹਾ, ਜਿੱਥੇ ਕਿ ਤਿੰਨ ਵਿਅਕਤੀਆਂ ਦੇ ਵੱਲੋਂ ਇੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਦੇ ਵਿੱਚੋਂ ਦੋ ਕੋਲ ਹਥਿਆਰ ਸਨ, ਜਿਹਨਾਂ ਤੋਂ ਦੇ ਵੱਲੋਂ ਅਮ, ਇਸ ਸਟੋਰ ਦੇ ਅਸਿਸਟੈਂਟ ਨੂੰ ਕਾਫੀ ਜ਼ਖਮੀ ਵੀ ਕੀਤਾ ਗਿਆ। ਇਹ ਤਿੰਨੋਂ ਜਣੇ ਜਾਣ ਲੱਗੇ ਕਾਫੀ ਸਮਾਨ ਆਪਣੇ ਨਾਲ ਚੋਰੀ ਕਰਕੇ ਲੈ ਗਏ। ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਕੁਝ ਦੂਰੀ ਤੇ ਇੱਕ ਟੋਇਟਾ ਐਕੁਆ ਵੀ ਬਰਾਮਦ ਕੀਤੀ ਗਈ, ਜੋ ਇਸ ਲੁੱਟ ਦੇ ਵਿੱਚ ਵਰਤੀ ਗਈ ਸੀ। ਪੁਲਿਸ ਦੇ ਵੱਲੋਂ ਆਮ ਜਨਤਾ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕਿਸੇ ਨੂੰ ਵੀ ਇਸ ਦੀ ਕੋਈ ਜਾਣਕਾਰੀ ਹੋਵੇ ਤਾਂ ਪੁਲਿਸ ਨਾਲ ਸੰਪਰਕ ਕੀਤਾ ਜਾਵੇ। ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਐਤਵਾਰ ਰਾਤੀ Waitangi ਤੋਂ ਡਾਗਵਿਲੇ ਦੇ ਵਿਚਕਾਰ ਇਸ ਕਾਰ ਨੂੰ ਜਾਂਦੇ ਕਿਸੇ ਨੇ ਦੇਖਿਆ ਹੈ ਤਾਂ ਉਹ ਵੀ ਪੁਲਿਸ ਦੇ ਨਾਲ ਸੰਪਰਕ ਕਰਨ।